ਊਂ ਤਾਂ ਰਾਮ ਜਿਹੜੇ ਪੱਥਰ ਨੂੰ ਸੁੱਟ ਦਿੰਦਾ ਸੀ, ਇਹਨਾਂ ਨੇ ਕਿਹਾ ਉਹ ਡੁੱਬ ਜਾਂਦਾ ਸੀ। ਜਿਹੜਾ ਹਨੂਮਾਨ ਪੱਥਰ ਸੁੱਟਦਾ ਸੀ ਉਹ ਤਰਦਾ ਸੀ। ਇਹੋ ਜਿਹੀ ਇਹਨਾਂ ਨੇ ਕਹਾਣੀਆਂ ਬਣਾਈਆਂ ਨੇ। ਕਹਾਣੀਆਂ ਤਾਂ ਨਹੀਂ ਬਣਾਈਆਂ, ਯਾਨੀ ਗੱਲ ਤਾਂ ਉਹਨਾਂ ਨੇ ਹੋਰ ਕਹੀ ਸੀ, ਇਹਨਾਂ ਨੇ ਸੱਚੀ ਮੁੱਚੀ ਦੇ ਪੱਥਰ ਬਣਾ ਲਏ। ਪੱਥਰ ਤਾਂ ਹੈਗਾ ਅਸਲ 'ਚ ਮਨ, ਜਿਹਨੂੰ ਉਹਦਾ ਮੂਲ ਤਿਆਗ ਦੇਵੇ ਉਹ ਡੁੱਬਿਆ ਹੋਇਆ ਹੀ ਹੈ। ਜਿਹੜਾ ਖੋਟਾ ਹੈ ਜੀਵ, ਜਦੋਂ ਖੋਟਾ ਦਰਗਾਹ ਦੇ ਵਿੱਚ ਗਿਆ ਤੇ ਬਾਹਰ ਸੁੱਟ ਦਿੱਤਾ ਤੇ ਡੁੱਬ ਗਿਆ ਉਹ ਭਵ ਸਾਗਰ 'ਚ। ਖੋਟੇ ਸੱਟੀਆਂ ਨਾ ਬਾਹਰ ਬਾਹਰ, ਜਿਹਨੇ ਰਾਮ ਨੇ ਆਪਣੇ ਹੱਥੋਂ ਸੁੱਟਤਾ, ਜਿਹਨੂੰ ਪਰੇ ਕਰਤਾ, ਤਾਂ ਉਹਨੇ ਤਾਂ ਡੁੱਬਣਾ ਹੀ ਹੈ ਭਵ ਸਾਗਰ 'ਚ।
ਬਾਹਰ ਬਾਹਰ।
ਭਵ ਸਾਗਰ 'ਚ ਕੀ ਡੁੱਬਣਾ? ਸਰੀਰ 'ਚ ਡੁੱਬਿਆ ਹੋਇਆ, ਲੱਭਦਾ ਨਹੀਂ ਹੁਣ ਮਨ ਕੀ ਹੈ। ਸਰੀਰ 'ਚ ਐਸਾ ਮਾਇਆ ਦੇ ਵਿੱਚ ਡੁੱਬਿਆ ਹੈ, ਹੁਣ ਇਹਦੀ ਹੋਂਦ ਹੈ ਨਹੀਂ, ਸਰੀਰ ਦੀ ਹੋਂਦ ਹੈਗੀ ਹੈ। ਸਰੀਰ ਕਰਕੇ ਦੁਨੀਆ ਜਾਣਦੀ ਹੈ, ਆਤਮਾ ਕਰਕੇ ਕੋਈ ਨਹੀਂ ਜਾਣਦਾ ਇਹਨੂੰ। ਸਰੀਰ ਦਾ ਹੀ ਨਾਂ ਹੈ, ਸਰੀਰ ਦਾ ਹੀ ਰੰਗ ਹੈ, ਸਰੀਰ ਦਾ ਹੀ ਰੂਪ ਹੈ। ਸਰੀਰ ਕਰਕੇ ਇਹਦੀ ਲੰਬਾਈ ਹੈ, ਸਰੀਰ ਕਰਕੇ ਇਹਦੀ ਤਾਕਤ ਹੈ, ਸਰੀਰ ਨਾਲ ਹੀ ਸਭ ਕੁਝ ਹੈ।
ਪਛਾਣੇ ਸਰੀਰ ਕਰਕੇ।
ਪਹਿਚਾਣੇ ਸਰੀਰ ਕਰਕੇ ਹੈ। ਜਿੰਨਾ ਚਿਰ ਸਰੀਰ ਹੈ ਓਨਾ ਚਿਰ ਕਾਗਜ਼ਾਂ 'ਚ ਨਾਂ ਹੈ, ਮਾਲਕੀ ਹੈ, ਸੰਸਾਰ ਦੇ 'ਚ ਹਿੱਸਾ ਹੈ ਇਹਦਾ। ਜਦ ਸਰੀਰ ਆਤਮਾ, ਵੈਸੇ ਆਤਮਾ ਕਰਕੇ ਸਭ ਕੁਛ, ਜੇ ਆਤਮਾ ਸਰੀਰ ਚੋਂ ਨਿਕਲ ਗਈ ਫਿਰ ਕੱਟ ਦਿੰਦੇ ਨੂੰ। ਹੁਣ ਆਤਮਾ ਕਰਕੇ ਪਛਾਣ ਹੈ ਕਿ ਸਰੀਰ ਕਰਕੇ ਪਛਾਣ ਹੈ?
ਆਤਮਾ ਕਰਕੇ।
ਇੱਥੇ ਹੀ ਅਸਲ ਦੇ ਵਿੱਚ ਲੋਕ ਫਸੇ ਹੋਏ ਨੇ। ਅਸਲ ਪਛਾਣ ਆਤਮਾ ਕਰਕੇ ਹੈ, ਵੈਸੇ ਸਰੀਰ ਕਰਕੇ ਹੈ। ਸਰੀਰ ਹੈਗਾ, ਆਤਮਾ ਹੈ ਨਹੀਂ, ਰੱਖਿਆ ਹੋਇਆ ਸਰੀਰ ਹੈ। ਕਲੀ ਡਿਕਲੇਅਰ ਹੋ ਗਿਆ ਵੀ ਇਹ ਡੈੱਡ ਬਾਡੀ ਹੈ, ਕਾਗਜ਼ਾਂ 'ਚ ਉਹਨੂੰ ਜਦੇ ਕੱਟਿਆ ਜਾਣਾ। ਸੰਸਾਰ 'ਚ ਹਿੱਸਾ ਜਦੇ ਨਹੀਂ ਰਹਿਣਾ, ਰਾਸ਼ਨ ਜਦੇ ਬੰਦ ਹੋ ਜਾਣਾ, ਕਾਰਡ 'ਚੋਂ ਨਾ ਕੱਟਿਆ ਜਾਣਾ, ਕੋਈ ਹਿੱਸਾ ਨਹੀਂ ਰਾਸ਼ਨ 'ਚ, ਉਹਨੇ ਖਾਣਾ ਹੀ ਨਹੀਂ ਰਾਸ਼ਨ ਤੇ ਹਿੱਸਾ ਹੋਵੇ ਵੀ ਕੀ। ਜ਼ਮੀਨ ਦੀ ਮਾਲਕੀ 'ਚੋਂ ਨਾ ਕੱਟਿਆ ਜਾਣਾ, ਬੈਂਕਾਂ 'ਚੋਂ ਨਾ ਕੱਟਿਆ ਜਾਣਾ ਆਤਮਾ ਕਰਕੇ। ਵੈਸੇ ਆ ਫੋਟੋ ਸਰੀਰ ਦੀ ਹੈ, ਬੈਂਕ ਜਿਹੜੀ ਫੋਟੋ ਹੈ ਨਾ ਉਹ ਤਾਂ ਸਰੀਰ ਦੀ ਹੈ। ਗੱਲਬਾਤ ਸਾਰੀ ਇੱਥੇ ਫਸਿਆ ਹੋਇਆ ਸੰਸਾਰ ਸਾਰਾ ਹੀ। ਵੀ ਜੇ ਤੁਸੀਂ ਆਤਮਾ ਕਰਕੇ ਇਹਨੂੰ ਇਹਦਾ ਹੁਣ ਦੇਖਦੇ ਵੀ ਆਤਮਾ ਹੈ ਨਹੀਂ, ਨਾਂ ਕੱਟਦੇ ਹੋ, ਫਿਰ ਫੋਟੋ ਆਤਮਾ ਦੀ ਕਾਹਤੇ ਨਹੀਂ ਲਾਈ ਬਈ ਬੈਂਕ 'ਚ? ਆਤਮਾ ਦੀ ਲਾਉਂਦੇ ਫੋਟੋ ਵੀ ਉਹ ਤਾਂ ਬਈ ਹੁਣ ਹੈ ਨਹੀਂ ਆਤਮਾ, ਤੇ ਸਰੀਰ ਦਾ ਕੀ ਹੈ?
ਇਹ ਹੈ ਦੁਬਿਧਾ, ਇਹ ਦੁਬਿਧਾ ਹੈ, ਦੋ ਪ੍ਰਕਾਰ ਦੀ ਸੋਚ ਹੈ ਸਾਡੀ। ਕਿਤੇ ਸਰੀਰ ਮੂਹਰੇ ਹੈ, ਕਿਤੇ ਆਤਮਾ ਮੂਹਰੇ ਹੈ। ਇਹੀ ਨਹੀਂ ਸਮਝ ਆਉਂਦੀ ਲੋਕਾਂ ਨੂੰ ਵੀ ਮੂਹਰੇ ਕਿਹਨੂੰ ਕਰੀਏ, ਸਰੀਰ ਨੂੰ ਕਰੀਏ ਕਿ ਆਤਮਾ ਨੂੰ ਕਰੀਏ। ਭੋਗ ਪਾਉਂਦੇ ਨੇ, ਆਤਮਾ ਦੀ ਅਰਦਾਸ ਕਰਦੇ ਨੇ, ਫੋਟੋ ਮੂਹਰੇ ਰੱਖੀ ਹੋਈ ਹੈ। ਆਤਮਾ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਹੈ, ਪਰ ਰੱਖੀ ਮੂਹਰੇ ਫੋਟੋ ਹੈ ਮਾਇਆ ਦੀ, ਜਿਹਦਾ ਸੰਸਕਾਰ ਕਰਿਆ ਹੈ। ਕੀ ਸੰਸਾਰ ਪਾਗਲਾਂ ਦਾ ਭਰਿਆ ਹੋਇਆ ਨਹੀਂ ਹੈ? ਇਹ ਸਾਰੇ ਸੰਸਾਰ ਦੇ ਲੋਕ ਪਾਗਲ ਨੇ। ਇਸ ਕਰਕੇ ਗੁਰਬਾਣੀ ਇਹਨਾਂ ਨੂੰ ਮੂਰਖ ਔਰ ਪਾਗਲੇ ਮੰਨਦੀ, ਅੰਨੇ ਮੰਨਦੀ ਹੈ, ਮੂਰਖਾਂ ਤੇ ਘੋਰ ਮੰਨਦੀ ਹੈ। ਕਿਤੇ ਆਤਮਾ ਤੇ ਖੜੇ ਹੋ ਜਾਂਦੇ ਨੇ ਆ ਕੇ, ਕਿਤੇ ਸਰੀਰ ਤੇ ਖੜੇ ਹੋ ਜਾਂਦੇ ਨੇ। ਇਹਨਾਂ ਨੂੰ ਇਹੀ ਨਹੀਂ ਪਤਾ ਵੀ ਕਿਹਨੂੰ ਅਸੀਂ ਪ੍ਰੈਫਰੈਂਸ ਦਈਏ, ਕਿਹਨੂੰ ਆਤਮਾ ਨੂੰ ਦਈਏ, ਸਰੀਰ ਨੂੰ ਦਈਏ।
ਆਹ ਉਹਦੀ ਫੋਟੋ ਬਣਦੀ ਨਹੀਂ ਜੀ।
ਆਤਮਾ ਤੱਕ ਤਾਂ ਇਹਨਾਂ ਦੀ ਪਹੁੰਚ ਨਾ ਦਿਖੇ ਅੱਖਾਂ ਨੂੰ। ਹਾਂ, ਗੱਲਾਂ ਕਰਦੇ ਨੇ ਆਤਮਾ ਨਾਲ, ਗੱਲਾਂ ਤਾਂ ਆਤਮਾ ਬੋਲਦੀ ਹੈ। ਜਦ ਤੱਕ ਗੱਲਾਂ ਕਰਨ ਵਾਲੇ ਵੀ ਗੱਲਾਂ ਕਰਨ ਵਾਲਾ ਤਾਂ ਹੁਣ ਹੈ ਨਹੀਂ, ਦੇਖਿਆ ਉਹ ਹੈ ਨਹੀਂ ਕਿਸੇ ਨੇ। ਫੋਟੋ ਸਰੀਰ ਦੀ ਹੈ, ਮਿੱਟੀ ਦੀ। ਇਹੋ ਜਿਹੇ ਕੁਛ ਦੇ ਵਿੱਚ ਸੰਸਾਰ ਫਸਿਆ ਹੋਇਆ। ਇਹ ਜਿਹੜਾ ਹੈ ਉਲਝਣ, ਇਹਦਾ ਹੱਲ ਹੈ ਧਰਮ, ਗੁਰਬਾਣੀ ਇਹਦਾ ਹੱਲ ਹੈ। ਇਸ ਇਹ ਉਲਝਣ ਚੋਂ ਕੱਢਣ ਵਾਸਤੇ ਗੁਰਬਾਣੀ ਦੀ ਸਿੱਖਿਆ, ਗਿਆਨ। ਇਸ ਮਸਲੇ ਦਾ ਹੱਲ ਹੈ ਗੁਰਬਾਣੀ ਹੈ। ਗੁਰਬਾਣੀ 'ਚ ਇਸੇ ਮਸਲੇ ਨੂੰ ਡਿਸਕਸ ਕੀਤਾ ਸਾਰਾ ਵੀ ਇਹ ਕੀ ਹੈ ਸਾਰੀ ਖੇਡ। ਤਾਂ ਉਹਦਾ ਕਹਿੰਦੇ ਪੱਥਰ ਤਰ ਗਏ, ਰਾਮ ਨੇ ਕਿਵੇਂ ਤਰ ਜਾਣਗੇ, ਹੁਣ ਕਾਹਦੇ ਡੁੱਬ ਗਏ? ਚਲੋ ਜਦ ਤਰਦੇ ਤੇ ਹੁਣ ਡੁੱਬ ਗਏ, ਹੁਣ ਕਾਹਦੇ ਡੁੱਬ ਗਏ? ਕਿਤੇ ਤਾਂ ਹੁੰਦਾ ਹੀ ਪੱਥਰ, ਹੁਣ ਵੀ ਤਰਦੇ ਹੁੰਦੇ। ਦੇਵਾ ਪਾਹਨ ਤਾਰੀਅਲੇ, ਗੱਲ ਪੱਥਰ ਦੀ ਨਹੀਂ ਸੀ ਤਰਨ ਦੀ, ਪੱਥਰ ਵਰਗੇ ਮਨ ਨੇ ਜਿਹੜੇ ਤਰ ਜਾਂਦੇ ਨੇ। ਇਹ ਮਨ ਪੱਥਰ ਹੈ ਜੀ ਤੇ ਅਸਰੇ ਨਹੀਂ ਹੁੰਦਾ। ਜਿਹਨੂੰ ਇੰਨਾ ਹੀ ਗਿਆਨ ਨਹੀਂ, ਕਦੇ ਆਤਮਾ ਨੂੰ ਮੂਹਰੇ ਕਰ ਦਿੰਦਾ, ਕਦੇ ਸਰੀਰ ਨੂੰ ਮੂਹਰੇ ਕਰ ਲੈਂਦਾ। ਇਹ ਪੱਥਰ ਹੈ, ਇਹ ਆਪੇ ਪੱਥਰ ਹੈ। ਜਿਹੜੇ ਇਸ ਅਵਸਥਾ 'ਚ ਫਸੇ ਹੋਏ ਨੇ, ਇਹ ਸਾਰੇ ਹੀ ਪੱਥਰ ਨੇ। ਇਸੇ ਕਰਕੇ ਪੱਥਰ ਦੀਆਂ ਮੂਰਤੀਆਂ ਦੇ ਅੱਗੇ ਝੁਕਦੇ ਨੇ, ਜਾ ਕੇ ਮੱਥੇ ਟੇਕਦੇ ਨੇ। ਜਿਹੜਾ ਮੂਰਤੀਆਂ ਬਣਾ ਕੇ ਪੂਜਦਾ, ਸਰੀਰ ਦੀ ਪੂਜਾ ਕਰਦਾ, ਪੱਥਰ ਹੈ।
ਆਤਮਾ ਦੇ ਬਿਨਾਂ ਸਰੀਰ ਦੇ ਕੀ ਮਤਲਬ ਹੈ, ਕੀ ਹੁੰਦਾ? ਜਿਹੜਾ ਆਤਮਦਰਸ਼ੀ ਆ ਉਹ ਫਿਰ ਮਾਇਆ ਨੂੰ ਨਹੀਂ ਮੰਨਦਾ, ਮੂਰਤੀ ਨੂੰ ਨਹੀਂ ਮੰਨਦਾ, ਉੱਤੇ ਉੱਠ ਜਾਂਦਾ ਉਹ। ਉਹ ਤਰਦਾ ਭਵ ਸਾਗਰ ਤੋਂ ਉੱਤੇ, ਪਾਹਨ ਤਾਰੀਅਲੇ। ਉਹ ਨਹੀਂ ਫਿਰ ਡੁੱਬਦਾ ਮੂਰਤੀ ਵਿੱਚ। ਉਹ ਮੂਰਤੀ ਵਿੱਚ ਉਹਨੂੰ ਪਤਾ ਵੀ ਸਰੀਰ ਜਿਹੜਾ ਹੈਗਾ ਇਹ ਕੀ ਹੈ, ਇਹ 'ਚ ਪਾਣੀ ਕਿੰਨਾ ਹੈ, ਮਿੱਟੀ ਕਿੰਨੀ ਹੈ, ਇਹ 'ਚ ਹੀਟ ਕਿੰਨੀ ਹੈ। ਉਹ ਹੋਰ ਐਂਗਲ ਤੋਂ ਦੇਖਦਾ ਇਹਨੂੰ ਮਾਇਆ। ਮਾਟੀ ਕਾ ਪੁੱਤਰਾ ਕੈਸੇ ਨੱਚਦਾ ਹੈ, ਉਹ ਸਮਝਦਾ ਇਸ ਗੱਲ ਨੂੰ, ਇਹ ਤਾਂ ਮਾਟੀ ਕਾ ਪੁੱਤਰਾ ਹੀ ਹੈ। ਨੱਚਦਾ ਜਿਹੜਾ ਨਚਾ ਵਿੱਚ ਜਿਹੜੀ ਫੋਰਸ ਨਾਲ, ਉਹ ਇੰਪੋਰਟੈਂਟ ਹੈ, ਉਹਦੀ ਦ੍ਰਿਸ਼ਟੀ ਉਸੇ ਤੇ ਹੀ ਹੈ। ਉਹ ਗੁਰਬਾਣੀ ਉਸੇ ਤੇ ਦ੍ਰਿਸ਼ਟੀ ਕੇਂਦਰਿਤ ਰੱਖਦੀ ਹੈ। ਜੇ ਗੁਰਬਾਣੀ ਗੱਲ ਕਰਦੀ ਹੈ ਆਤਮ ਕਲਿਆਣ ਦੀ, ਉਹ ਗੱਲ ਕਰਦੀ ਹੈ। ਸਰੀਰ ਦਾ ਕਾਹਦਾ ਕਲਿਆਣ ਹੈ? ਸਰੀਰ ਦਾ ਕੀ ਕਲਿਆਣ ਹੁੰਦਾ? ਸਰੀਰ ਦਾ ਤਾਂ ਆਹੀ ਹੈ, ਦੁਨਿਆਵੀ ਪਦਾਰਥਾਂ ਨਾਲ ਕਲਿਆਣ ਸਮਝ ਲੈਂਦੇ ਨੇ ਵੀ ਭੁੱਖਾ ਰੋਟੀ ਮਿਲ ਗਈ ਕਲਿਆਣ ਹੋ ਗਿਆ, ਪਿਆਸਾ ਪਾਣੀ ਮਿਲ ਗਿਆ ਕਲਿਆਣ ਹੋ ਗਿਆ, ਕੱਪੜਾ ਤਨ ਢਕਿਆ ਗਿਆ ਚਲੋ ਕਲਿਆਣ ਹੋ ਗਿਆ, ਇਹਦੀਆਂ ਲੋੜਾਂ ਠੀਕ ਠਾਕ ਵਧੀਆ ਪੂਰੀਆਂ ਹੁੰਦੀਆਂ ਨੇ ਕਲਿਆਣ ਹੋ ਗਿਆ, ਕੋਈ ਚਿੰਤਾ ਫਿਕਰ ਨਹੀਂ ਹੈ। ਇਹਦਾ ਇਦੋਂ ਗਾਹਾਂ ਕੀ ਕਲਿਆਣ ਹੈ? ਇਦੋਂ ਗਾਹਾਂ ਕੀ ਕਲਿਆਣ ਹੈ? ਇਦੋਂ ਗਾਹਾਂ ਫਿਰ ਮਨ ਦੀ ਖੁਸ਼ੀ, ਇਦੋਂ ਤਾਂ ਮਨ ਦੀ ਖੁਸ਼ੀ ਹੈ, ਆਤਮਾ ਦੀ ਖੁਸ਼ੀ। ਪਰਉਪਕਾਰ ਕਰੇ ਤੇ, ਝੂਠ ਤਿਆਗੇ ਤੇ, ਹੇਰਾਫੇਰੀ ਤਿਆਗੇ ਤੇ, ਪਾਪ ਤਿਆਗੇ ਤੇ, ਧਰਮ ਅਪਣਾਏ ਤੇ, ਅਧਰਮ ਤਿਆਗੇ ਤੇ, ਪਰਮਾਰਥ ਦੇ ਰਾਹ ਪਏ ਤੇ, ਸਵਾਰਥ ਤਿਆਗੇ ਤੇ, ਉਹ ਜਿਹੜੀ ਖੁਸ਼ੀ ਮਿਲਦੀ ਉਹ ਹੋਰ ਚੀਜ਼ ਹੈ। ਉਹ ਇਹ ਤੋਂ ਅਗਲੀ ਗੱਲ ਹੈ ਫਿਰ। ਉਹ ਆਤਮਾ ਲੈਵਲ ਦੀ, ਆਤਮਿਕ ਲੈਵਲ ਦੀ ਪੜ੍ਹਾਈ ਹੈ। ਉਹ ਆਤਮਾ ਨਾਲ ਸੰਬੰਧ, ਆਤਮਾ ਦੀ ਖੁਸ਼ੀ ਕਿੱਥੇ ਹੈ? ਸਰੀਰ ਦੇ ਦੁੱਖ ਸੁੱਖ ਦੇ ਨਾਲ ਆਤਮਾ ਨੂੰ ਫਰਕ ਨਾ ਪਵੇ, ਸਰੀਰ ਦੇ ਦੁੱਖ ਸੁੱਖ ਨੂੰ ਇੱਕੋ ਜਿਹਾ ਸਮਝ ਲਵੇ ਆਤਮਾ, ਵਿਚਲਿਤ ਨਾ ਹੋਵੇ ਸਰੀਰ ਦੇ ਦੁੱਖ ਸੁੱਖ ਨਾਲ। ਇਹ ਵੀ ਪੜ੍ਹਾਈ ਗੁਰਬਾਣੀ ਦੀ ਹੈ। ਜੇ ਸਰੀਰ ਦੇ ਦੁੱਖ ਸੁੱਖ ਨੂੰ ਬਰਾਬਰ ਸਮਝ ਲਵੇ ਫਿਰ ਇਹ ਪੱਥਰ ਤਰ ਗਿਆ। ਜੇ ਸਰੀਰ ਦੇ ਦੁੱਖ ਸੁੱਖ ਨੂੰ ਦੁੱਖ ਸੁੱਖ ਮੰਨਦਾ ਤਾਂ ਇਹ ਪੱਥਰ ਹੈ। ਸਰੀਰ ਦਾ ਦੁੱਖ ਸੁੱਖ ਮੇਰਾ ਦੁੱਖ ਸੁੱਖ ਹੈ, ਸਰੀਰ ਦੀ ਭੁੱਖ ਮੇਰੀ ਭੁੱਖ ਹੈ, ਸਰੀਰ ਦੀ ਲੋੜ ਮੇਰੀ ਲੋੜ ਹੈ, ਫਿਰ ਇਹ ਪੱਥਰ ਹੈ।
ਪੱਥਰ ਕੌਣ ਤਾਰਦਾ? ਦੇਵਾ ਦੇਵਤਾ ਤਾਰਦਾ।
ਦੇਵਾ ਪਾਹਨ ਤਾਰੀਅਲੇ।
ਦੇਵਾ ਪਾਹਨ ਤਾਰੀਅਲੇ, ਦੇਵਤੇ ਨੇ ਜਿਹੜੀ ਦੇਵਤਿਆਂ ਨੇ ਸਿੱਖਿਆ ਦਿੱਤੀ ਹੈ, ਉਹਨਾਂ ਨੇ ਪੱਥਰ ਤਾਰੇ ਨੇ, ਇਹਨਾਂ ਨੇ ਦੇਵਤਿਆਂ ਦੇ ਪੱਥਰ ਦੀਆਂ ਮੂਰਤੀਆਂ ਬਣਾ ਲਈਆਂ ਸਨ। ਦੇਵਤੇ ਹੀ ਪੱਥਰ ਦੇ ਬਣਾ ਲਏ। ਜਿਹੜੇ ਭਗਤਾਂ ਨੇ ਕਿਹਾ ਦੇਵ ਜਿਹੜੇ ਨੇ ਪੱਥਰ ਤਾਰਨ ਵਾਲੇ ਨੇ, ਇਹ ਕਹਿੰਦੇ ਵੀ ਤੁਸੀਂ ਦੇਵਤੇ ਹੀ ਪੱਥਰ ਦੇ ਬਣਾ ਲਓ, ਵੀ ਦੇਵਤੇ ਹੁੰਦੇ ਹੀ ਪੱਥਰ ਦੇ ਨੇ। ਹੁਣ ਪੱਥਰ ਪੱਥਰ ਨੂੰ ਕਿਵੇਂ ਤਾਰੂ ਬਈ? ਇੱਕ ਪੱਥਰ ਤਾਂ ਪਹਿਲਾਂ ਹੀ ਡੁੱਬਿਆ ਪਿਆ, ਇਹ ਇੱਕ ਪੱਥਰ ਬਾਹਰ ਪਿਆ, ਇੱਕ ਪੱਥਰ ਅਸੀਂ ਸਿੱਟ ਦਿੱਤਾ ਪਾਣੀ 'ਚ, ਉਹ ਡੁੱਬ ਗਿਆ। ਚਾਹੇ ਉਹ ਪੱਥਰ ਹੈ ਚਾਹੇ ਮੂਰਤੀ ਹੈ, ਚਲੋ ਇੱਕੋ ਹੀ ਗੱਲ ਹੈ, ਪੱਥਰੇ ਮੰਨ ਲੈਂਦੇ ਆਪਾਂ, ਮੂਰਤੀ ਕਾਹਨੂੰ ਕਹਿਣਾ, ਗੁੱਸਾ ਕਰਨਗੇ। ਇੱਕ ਪੱਥਰ ਥੱਲੇ ਡੁੱਬਿਆ ਪਿਆ ਸਿੱਟਿਆ ਆਪਾਂ ਨੇ, ਇੱਕ ਪੱਥਰ ਆਪਾਂ ਹੋਰ ਸਿੱਟਿਆ, ਕੀ ਦੂਆ ਪੱਥਰ ਉਹ ਪੱਥਰ ਨੂੰ ਤਾਰ ਲੂ ਚੱਕ ਕੇ? ਜੇ ਦੇਵ ਪੱਥਰ ਦਾ, ਉਹ ਪੱਥਰ ਨੂੰ ਪੱਥਰ ਕਿਵੇਂ ਤਾਰੂਗਾ? ਉਹ ਤਾਂ ਆਪ ਡੁੱਬੂਗਾ। ਜੇ ਨਾਮਦੇਵ ਨੇ ਕਿਹਾ ਵੀ ਮੂਰਤੀ ਠੀਕ ਨਹੀਂ ਹੈ, ਜਿਹਤੇ ਪੌੜੀ ਤੇ ਮੈਂ ਪੈਰ ਧਰ ਕੇ ਗਿਆ ਉਹ ਵੀ ਪੱਥਰ ਦੀ ਹੈ, ਮੰਦਰ ਨੂੰ ਜਾਂ ਮੈਂ ਚੜ੍ਹਿਆ ਸਾਡੇ ਪੱਥਰ ਦੀ ਪੌੜੀ ਤੇ ਮੈਂ ਪੈਰ ਧਰਿਆ ਉਹ ਵੀ ਪੱਥਰ ਹੈ, ਤੇ ਗਾਹਾਂ ਜਿਹੜੀ ਮੂਰਤੀ ਉਹ ਵੀ ਪੱਥਰ ਦੀ ਹੈ, ਤੇ ਦੋਏ ਦੇਵਤੇ ਨੇ ਫਿਰ ਇਹ ਵੀ ਦੇਵਾ ਉਹ ਵੀ ਦੇਵਾ। ਜੇ ਇਹ ਦੇਵ ਮੰਨਦੇ ਹੋ ਪੱਥਰ ਨੂੰ ਤਾਂ ਆਹ ਵੀ ਦੇਵ ਹੈ ਜਿਹਤੇ ਮੈਂ ਪੈਰ ਧਰਿਆ। ਉਸ ਨਾਮਦੇਵ ਦੀ ਮੂਰਤੀ ਬਣਾਤੀ ਇਹਨਾਂ ਨੇ। ਨਾਮਦੇਵ ਦੀ ਮੂਰਤੀ ਬਣਾਤੀ ਵੀ ਗਾਹਾਂ ਨਾ ਗੱਲ ਫੈਲ ਜਾਏ। ਨਾਮਦੇਵ ਦੀ ਵਿਚਾਰਧਾਰਾ ਨੂੰ ਇੱਥੇ ਬ੍ਰੇਕ ਲਾ ਦਈਏ, ਨਾਮਦੇਵ ਦੀ ਮੂਰਤੀ ਬਣਾ ਦਈਏ। ਹੁਣ ਨਾਮਦੇਵ ਦੇ ਭਗਤ ਸਾਰੇ ਨਾਮਦੇਵ ਦੀ ਮੂਰਤੀ ਪੂਜਦੇ ਨੇ, ਮੰਦਰ ਬਣੇ ਹੋਏ ਨੇ, ਗੁਰਬਾਣੀ ਭੁੱਲ ਗਏ, ਨਾਮਦੇਵ ਦੀ ਵਿਚਾਰਧਾਰਾ ਹੀ ਭੁਲਾਤੇ। ਐਸੇ ਸ਼ਾਤਰ ਆਦਮੀ ਬੈਠੇ ਨੇ ਜਿਹੜੇ ਸੱਚ ਦਾ ਵਿਰੋਧ ਕਰ, ਜਿਨ੍ਹਾਂ ਦਾ ਪੇਸ਼ੇਵਰ ਸੱਚ ਦੇ ਵਿਰੋਧੀ ਨੇ, ਸ਼ਾਤਰ ਨੇ ਉਹ।